Jalandhar West ਜਿਮਨੀ ਚੋਣਾਂ ਦੇ ਲਈ ਲਗਾਤਾਰ VOTING ਜਾਰੀ ਹੈ ਔਰ ਹਰ ਪਾਰਟੀ ਦੀ, ਜਿਵੇਂ ਮੈਂ ਬਾਰ-ਬਾਰ ਜ਼ਿਕਰ ਕਰ ਰਿਹਾ ਕਿ ਇਹ ਸਾਖ ਦੀ ਲੜਾਈ ਬਣ ਚੁੱਕੀ ਹੈ। ਔਰ ਇਸੇ ਤਰ੍ਹਾਂ ਸੁਸ਼ੀਲ ਕੁਮਾਰ ਰਿੰਕੂ BJP ਨੇਤਾ, ਇਹਨਾਂ ਦੇ ਲਈ ਵੀ ਇੱਕ ਬੜਾ ਵੱਡਾ ਟੈਸਟ ਹੈ। ਇੱਕ ਮਹੀਨਾ ਦਸ ਦਿਨ ਪਹਿਲਾਂ ਹੀ ਇਸ ਹਲਕੇ ਦੇ ਵਿੱਚੋਂ ਇਹਨਾਂ ਨੂੰ ਬਿਆਲੀ ਹਜ਼ਾਰ ਵੋਟਾਂ ਪਈਆਂ ਸੀਗਾ ਔਰ ਹੁਣ ਆਪਣੇ ਸਾਥੀ ਲਈ ਲਗਾਤਾਰ ਪ੍ਰਚਾਰ ਕਰ ਰਹੇ ਨੇ। ਰਿੰਕੂ ਜੀ, ਸਵੇਰੇ ਦੀ ਸਥਿਤੀ ਹੁਣ ਤੱਕ ਕੀ ਦੇਖ ਪਾ ਰਹੇ ਹੋ? ਜੋ ਮੈਨੂੰ ਤਸਵੀਰਾਂ ਨਜ਼ਰ ਆ ਰਹੀਆਂ, ਵੋਟਰਾਂ ਦਾ ਰੁਝਾਨ ਥੋੜਾ ਘੱਟ ਨਜ਼ਰ ਆ ਰਿਹਾ। ਜੇ ਇਸੇ ਤਰ੍ਹਾਂ ਸਥਿਤੀ ਰਹਿੰਦੀ ਤਾਂ ਇਹਦਾ ਫਾਇਦਾ ਕਿਹਨੂੰ ਹੋਣਾ?
ਦੇਖੋ, ਸਭ ਤੋਂ ਪਹਿਲਾਂ ਰਿਮਾਂਸ਼ੂ ਜੀ, ਮੈਂ ਤਾਂ ਜਲੰਧਰ ਵੈਸਟ ਦੇ ਸਾਰੇ ਵੋਟਰਾਂ ਨੂੰ ਤੁਹਾਡੇ ਮਾਧਿਅਮ ਤੋਂ ਅਪੀਲ ਕਰਨਾ ਚਾਹਾਂਗਾ ਕਿ ਇਹ ਤੁਹਾਡਾ ਫੰਡਾਮੈਂਟਲ ਰਾਈਟ ਹੈ, ਵੋਟ ਜ਼ਰੂਰ ਕਰਨ ਆਓ। ਤੁਹਾਡੀ ਵੋਟ ਨੇ ਉਸ ਲੀਡਰ ਦੀ ਚੋਣ ਕਰਨੀ ਹੈ ਜਿਹਨੇ ਤੁਹਾਡੇ ਹੱਕਾਂ ਦੇ ਲਈ ਲੜਾਈ ਲੜਨੀ ਹੈ। ਸੋ ਜਿਹਨੂੰ ਵੀ ਤੁਸੀਂ ਵੋਟ ਪਾਣੀ ਹੈ, ਤੁਹਾਡੀ ਮਰਜ਼ੀ ਹੈ। ਪ੍ਰਚਾਰ ਤੁਸੀਂ ਦੇਖਿਆ, ਤਾਂ ਮੇਰੀ ਅਪੀਲ ਹੈ ਕਿ ਵੋਟ ਜ਼ਰੂਰ ਕਰਨ ਆਓ। ਔਰ ਜਿਹੜੀ ਤੁਸੀਂ ਗੱਲ ਕੀਤੀ ਹੈ VOTING ਦਾ, ਦੇਖੋ ਮੈਨੂੰ ਲੱਗਦਾ ਕਿ ਅਗਰ ਵੋਟ ਪਰਸੈਂਟੇਜ ਘੱਟ ਹੁੰਦਾ ਤਾਂ ਕਿਤੇ ਨਾ ਕਿਤੇ ਇਹਦੇ ਨਾਲ ਸਰਕਾਰ ਦੇ ਪ੍ਰਤੀ ਜਿਹੜੀ ਲੋਕਾਂ ਦੀ ਨਾਰਾਜ਼ਗੀ ਹੈ, ਮੈਨੂੰ ਲੱਗਦਾ ਕਿ ਇਹਦਾ ਸਰਕਾਰ ਨੂੰ ਇਸ ਦਾ ਨੁਕਸਾਨ ਹੋ ਸਕਦਾ।
ਜਿਵੇਂ ਦੇ ਨੰਬਰ ਰਹੇ ਪਿਛਲੀ ਵਾਰ ਦੀ ਲੋਕ ਸਭਾ ਤੁਹਾਡੇ ਚੋਣਾਂ ਦੇ ਵਿੱਚ, ਪੰਦਰਾਂ ਹਜ਼ਾਰ ਵੋਟਾਂ ਮਹਿਜ਼ ਸਰਕਾਰ ਨੂੰ ਇੱਥੋਂ ਪਈਆਂ, ਬਿਆਲੀ ਹਜ਼ਾਰ ਤੁਹਾਨੂੰ ਤਰਤਾਲੀ ਹਜ਼ਾਰ ਦੇ ਕਰੀਬ ਹੀ ਹੋ ਗਿਆ ਸੀਗਾ ਔਰ ਕੁਛ ਹੀ ਫਰਕ ਦੇ ਨਾਲ ਚਰਨਜੀਤ ਸਿੰਘ ਚੰਨੀ ਇੱਥੋਂ ਦੀ ਜਿੱਤਦੇ ਨੇ। ਤਾਂ ਉਹੀ ਸਥਿਤੀ ਹੁਣ ਤੁਹਾਨੂੰ ਲੱਗਦੀ ਕਿ ਇਸ ਤਰ੍ਹਾਂ ਬੰਪਰ VOTING ਵੀ ਹੋਊਗੀ ਔਰ ਸਰਕਾਰ ਕੀ ਇੰਨੇ ਪਿੱਛੇ, ਚਲੋ ਠੀਕ ਹੈ ਅੱਗੇ ਕਾਂਗਰਸ ਜਾਂ BJP ਕੌਣ ਹੋਏਗਾ, ਪਰ ਸਰਕਾਰ ਕੀ ਇੰਨੇ ਪਿੱਛੇ ਰਹਿ ਸਕਦੀ ਹੈ ਜਿਸ ਤਰ੍ਹਾਂ ਮੁੱਖ ਮੰਤਰੀ ਇੱਥੇ ਡਟੇ ਰਹੇ, ਪੂਰੀ ਪੂਰੀ ਆਮ ਆਦਮੀ ਪਾਰਟੀ ਇੱਥੇ ਇੱਕ ਮਹੀਨਾ ਡਟੀ ਰਹੀ?
ਦੇਖੋ, ਗੱਲ ਹੈ ਕਿ ਸਰਕਾਰ ਨੂੰ ਕਿਤੇ ਨਾ ਕਿਤੇ ਆਪਣਾ ਫੇਲੀਅਰ ਨਜ਼ਰ ਆਉਂਦਾ ਔਰ ਜਿੰਨੀ ਉਹਨਾਂ ਨੇ ਥੱਲੇ ਮਿਹਨਤ ਕੀਤੀ ਹੈ, ਮੈਂ ਕਦੀ ਨਹੀਂ ਦੇਖਿਆ ਕਿ ਕਿਸੇ ਵੀ ਸੂਬੇ ਦੇ ਮੁੱਖ ਮੰਤਰੀ ਨੇ ਬਾਈ ਇਲੈਕਸ਼ਨ ਦੇ ਵਿੱਚ ਆਪਣੇ ਪਰਿਵਾਰ ਸਹਿਤ ਹੈ ਜਿਹੜੀ ਇੰਨੀ ਥੱਲੇ ਜਾ ਕੇ, ਗਰਾਊਂਡ ਜ਼ੀਰੋ ਤੇ ਜਾ ਕੇ ਇੰਨਾ ਕੰਮ ਕੀਤਾ। ਸੋ ਅੱਜ ਲੋਕਾਂ ਨੂੰ ਪਤਾ ਕਿ ਅਗਰ ਸਰਕਾਰ ਨੇ ਸਮੇਂ ਰਹਿੰਦਿਆਂ ਇਹ ਸਾਰੇ ਕੰਮ ਜਲੰਧਰ ਵੈਸਟ ਦੀਆਂ ਲੋੜਾਂ ਪੂਰੀਆਂ ਕੀਤੀਆਂ ਹੁੰਦੀਆਂ ਤਾਂ ਅੱਜ ਮੁੱਖ ਮੰਤਰੀ ਸਾਹਿਬ ਨੂੰ ਇੱਦਾਂ ਧਰਾਤਲ ਤੇ ਆ ਕੇ ਗਲੀਓ ਗਲੀ ਫਿਰਨ ਦੀ ਜ਼ਰੂਰਤ ਨਹੀਂ ਸੀ। ਔਰ ਕਿਤੇ ਨਾ ਕਿਤੇ ਬੇਸ਼ੱਕ ਸਰਕਾਰ ਨੇ ਬੜੀ ਮਿਹਨਤ ਕੀਤੀ ਹੈ, ਬੇਸ਼ੱਕ ਬਹੁਤ ਸਾਰਾ ਜਿਹੜਾ ਸਰਕਾਰੀ ਅਮਲਾ ਜਾਮਾ ਇਲੈਕਸ਼ਨਾਂ ਦੇ ਵਿੱਚ ਲੱਗਿਆ ਰਿਹਾ, ਪਰ ਮੈਨੂੰ ਫਿਰ ਵੀ ਲੱਗਦਾ ਕਿ ਇਹ ਨਤੀਜੇ ਸਰਕਾਰ ਦੇ ਹੱਕ ਦੇ ਵਿੱਚ ਆਉਣ ਵਾਲੇ ਨਹੀਂ ਹੈ।
ਮੁਕਾਬਲਾ ਤੁਹਾਡਾ ਫਿਰ ਕਾਂਗਰਸ ਦੇ ਨਾਲ?
ਹਾਂ, ਮੈਨੂੰ ਲੱਗਦਾ ਕਾਂਗਰਸ ਦੇ ਨਾਲ।
ਪਰ ਲਗਾਤਾਰ ਮੁੱਖ ਮੰਤਰੀ ਵੀ ਸਟੇਜਾਂ ਤੋਂ ਇਹੀ ਕਹਿੰਦੇ ਰਹੇ, ਵਾਰਡ-ਵਾਰਡ ਜਾ ਕੇ ਉਹਨਾਂ ਨੇ ਰੈਲੀਆਂ ਕੀਤੀਆਂ, ਕਹਿੰਦੇ ਢਾਈ ਸਾਲ ਸੀਨੀਅਰ ਡਿਪਟੀ ਮੇਅਰ ਵੀ ਪੰਜ ਸਾਲ ਕਾਂਗਰਸ ਦੀ ਇੱਥੇ ਸਰਕਾਰ ਰਹੀ, ਕਾਂਗਰਸ ਦਾ ਹੀ ਸੀਨੀਅਰ ਡਿਪਟੀ ਮੇਅਰ ਰਿਹਾ ਜੋ ਹੁਣ ਉਮੀਦਵਾਰ ਨੇ, ਕਿਉਂਕਿ ਤੁਸੀਂ ਉਸ ਵੇਲੇ ਐਮਐਲਏ ਵੀ ਸੀਗੇ, ਕਹਿੰਦੇ ਨਾ ਇੱਥੇ ਸੀਵਰੇਜ ਦੀਆਂ ਸਮੱਸਿਆਵਾਂ ਲੋਕਾਂ ਦੀ ਹੱਲ ਹੋਈਆਂ, ਨਾ ਸੜਕਾਂ ਬਣੀਆਂ। ਹੁਣ ਢਾਈ ਸਾਲ ਤੇ ਆਮ ਆਦਮੀ ਪਾਰਟੀ ਦੀ ਵੀ ਸਰਕਾਰ ਰਹੀ, ਪਰ ਉਹ ਫਿਰ ਵੀ ਦੋਸ਼ੀ ਤੁਹਾਨੂੰ ਠਹਿਰਾਉਂਦੇ।
ਨਹੀਂ, ਖੈਰ ਲੋਕਾਂ ਨੂੰ ਇਸ ਗੱਲ ਦਾ ਹੁਣ ਪਤਾ ਲੱਗ ਚੁੱਕਾ ਹੈ ਕਿ ਹੁਣ ਕਾਂਗਰਸ ਦੀ ਜਾਂ ਦੂਸਰੀਆਂ ਸਰਕਾਰਾਂ ਨਹੀਂ ਹੈ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਢਾਈ ਸਾਲ ਤੋਂ ਲਗਾਤਾਰ ਸਟੀਅਰਿੰਗ ਹੈ ਜਿਹੜਾ ਆਮ ਆਦਮੀ ਪਾਰਟੀ ਦੇ ਹੱਥ 'ਚ ਹੈ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਜਲੰਧਰ ਦੀ ਜਿਹੜੀ ਹੈ, ਮੈਂ ਸਮਝਦਾ ਕਿ ਬੁਰੀ ਹਾਲਤ ਇਸ ਵੇਲੇ ਕਾਰਪੋਰੇਸ਼ਨ ਨੂੰ ਲੈ ਕੇ, ਕਾਨੂੰਨ ਵਿਵਸਥਾ ਨੂੰ ਲੈ ਕੇ, ਹਰ ਤਰੀਕੇ ਦੇ ਨਾਲ। ਸੋ ਕਿਤੇ ਨਾ ਕਿਤੇ ਲੋਕਾਂ ਦਾ ਜਿਹੜਾ ਗੁੱਸਾ ਹੈ, ਮੈਨੂੰ ਲੱਗਦਾ ਕਿ ਇਹਨਾਂ ਇਸ ਬਾਈ ਇਲੈਕਸ਼ਨ ਦੇ ਵਿੱਚ ਜ਼ਰੂਰ ਸਰਕਾਰ ਦੇ ਪ੍ਰਤੀ ਫੁੱਟੇਗਾ।
ਇੱਕ ਲੋਕਾਂ ਦਾ ਗੁੱਸਾ ਕਿਤੇ ਤੁਹਾਡੇ ਸਾਥੀ, ਤੁਹਾਡੀ ਪਾਰਟੀ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਦੇ ਖਿਲਾਫ ਵੀ ਤਾਂ ਨਹੀਂ ਰਹੂਗਾ, ਕਿਉਂਕਿ ਇੱਕ ਮਹੀਨਾ ਦਸ ਦਿਨ ਪਹਿਲਾਂ ਲੋਕਾਂ ਨੇ ਵੋਟਾਂ ਪਾਈਆਂ, ਫਿਰ ਤੋਂ ਲੋਕਾਂ ਨੂੰ ਵੋਟਾਂ ਪਾਣੀ ਪੈ ਰਹੀਆਂ ਕਿ ਅਸਤੀਫਾ ਦੇ ਦਿੱਤਾ, ਐਵੇਂ ਸੀਟ ਛੱਡਤੀ, ਲੋਕਾਂ ਨੇ ਇੱਥੋਂ ਵਿਧਾਨ ਸਭਾ ਉਹਨਾਂ ਨੂੰ ਭੇਜਿਆ ਹੀ ਸੀਗਾ।
ਦੇਖੋ, ਗੱਲ ਹੈ ਕਿ ਉਹਨੇ ਆਪਣੀ ਗੱਲ ਰੱਖੀ ਲੋਕਾਂ ਅੱਗੇ। ਅਸੀਂ ਹਰ ਮੁਹੱਲੇ 'ਚ ਜਾ ਕੇ ਦੱਸਿਆ ਕਿ ਅਸਤੀਫਾ ਕਿਹੜੀ ਗੱਲ ਤੋਂ ਦੇਣਾ ਪਿਆ। ਅਗਰ ਸਰਕਾਰ ਨੇ ਸਮਾਂ ਰਹਿੰਦਿਆਂ ਸ਼ੀਤਲ ਅੰਗੁਰਾਲ ਦੀ ਸੁਣਾਈ ਕੀਤੀ ਹੁੰਦੀ, ਉਹਦੇ ਕਹਿਣ ਤੇ ਇੱਥੇ ਕੰਮ ਕੀਤੇ ਹੁੰਦੇ, ਇੱਥੇ ਪੂਰਾ ਇਨਫਰਾਸਟ੍ਰਕਚਰ ਹੈ ਜਿਹੜਾ ਉਹ ਮੁਹੱਈਆ ਕਰਵਾਇਆ ਹੁੰਦਾ ਸਰਕਾਰੀ, ਤਾਂ ਮੇਰਾ ਖਿਆਲ ਹੈ ਕਿ ਅੱਜ ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਦੇ ਵਿੱਚ ਹੀ ਹੋਣਾ ਸੀ, ਤਾਂ ਇਹ ਬਾਈ ਇਲੈਕਸ਼ਨ ਦੀ ਵੀ ਜ਼ਰੂਰਤ ਨਹੀਂ ਸੀ ਪੈਣੀ।
ਤੁਸੀਂ ਵੀ ਕੱਲ੍ਹ ਦੇ ਲਾਈਵ ਆਏ, ਸ਼ੀਤਲ ਅੰਗੁਰਾਲ ਵੀ ਆਏ, ਕਈ ਜਗ੍ਹਾ ਤੋਂ ਤੁਸੀਂ ਆਰੋਪ ਲਗਾਇਆ ਕਿ ਆਮ ਆਦਮੀ ਪਾਰਟੀ ਵਾਲੇ ਸੂਟ ਵੰਡ ਰਹੇ ਸੀਗੇ, ਸ਼ਰਾਬ ਦੀ ਪੇਟੀਆਂ ਵੰਡ ਰਹੇ ਸੀਗੇ। ਹੁਣੇ ਵੀ ਸ਼ੀਤਲ ਅੰਗੁਰਾਲ ਨੇ ਇੱਕ ਆਮ ਆਦਮੀ ਪਾਰਟੀ ਦੇ ਹੀ ਨੇਤਾ ਨੂੰ, ਬਠਿੰਡਾ ਦੇ ਨੇਤਾ ਨੂੰ ਸੀਗੇ, ਉਹਨਾਂ ਨੂੰ ਫੜਿਆ। ਇਸ ਸਥਿਤੀ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ? ਲੱਗ ਰਿਹਾ ਕਿ ਤੁਹਾਨੂੰ ਚੋਣ ਲੜਨਾ ਬੜਾ ਤੁਹਾਡੇ ਲਈ ਔਖਾ ਹੈ ਜਿਹਦੇ ਨਾਲ ਤੁਸੀਂ ਚੋਣ ਲੜ ਰਹੇ ਹੋ?
ਨਹੀਂ, ਔਖੀ ਤਾਂ ਕੋਈ ਗੱਲ ਨਹੀਂ ਆ, ਇਹ ਤਾਂ ਰੂਟੀਨ ਮੈਟਰ ਹੈ। ਹਾਂ, ਪਰ ਜਿਸ ਤਰੀਕੇ ਨਾਲ ਕੱਲ੍ਹ ਵੋਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕੀਤੀ ਗਈ ਸਰਕਾਰ ਵੱਲੋਂ, ਇਹ ਲੱਗਦਾ ਕਿ ਸਰਕਾਰ ਆਪਣੀ ਹਾਰ ਹੈ ਜਿਹੜੀ ਮੰਨ ਚੁੱਕੀ ਹੈ ਔਰ ਤਾਂ ਹੀ ਜਿਹੜੇ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਆ ਵੋਟਰਾਂ ਨੂੰ ਖੁਸ਼ ਕਰਨ ਦੇ ਲਈ ਅੱਜ ਅਪਣਾਏ ਜਾ ਰਹੇ ਆ। ਸੋ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਹੱਥ ਕੰਡਿਆਂ ਦੇ ਨਾਲ ਲੋਕ ਅਖੀਰ ਤੱਕ ਨਹੀਂ ਮੰਨਦੇ।
ਬਿਲਕੁਲ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਇਹ ਸਨ ਜਲੰਧਰ ਦੇ ਸਾਬਕਾ ਐਮਪੀ ਸੁਸ਼ੀਲ ਕੁਮਾਰ ਰਿੰਕੂ ਔਰ BJP ਨੇਤਾ, ਜੋ ਦਾਅਵਾ ਕਰ ਰਹੇ ਨੇ ਕਿ ਲੋਕ ਸਰਕਾਰ ਦੇ ਪ੍ਰਤੀ ਇਸ ਇਲੈਕਸ਼ਨ ਦੇ ਵਿੱਚ ਨਾਰਾਜ਼ਗੀ ਜਤਾਉਣਗੇ ਔਰ ਇਹਨਾਂ ਦੇ ਉਮੀਦਵਾਰ ਨੂੰ ਹੀ ਵਿਧਾਨ ਸਭਾ ਦੇ ਵਿੱਚ ਭੇਜਣਗੇ। ਕੈਮਰਾਮੈਨ ਜਤਿਨ ਦੇ ਨਾਲ ਰਿਮਾਂਸ਼ੂ ਗਾਬਾ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।